ਤੁਹਾਨੂੰ ਕਦੇ ਮਿਸਾਲ ਨਹੀਂ ਮਿਲੇਗੀ। 80 ਸਾਲ ਦਾ ਬਜ਼ੁਰਗ ਹੋਵੇ, 18 ਸੇਰ ਦਾ ਹੱਥ ਵਿੱਚ ਖੰਡਾ ਹੋਵੇ, ਗੁਰਮੁਖੋ, ਸਿਰ ਧੜ ਤੋਂ ਜੁਦਾ ਹੋ ਗਿਆ ਹੋਵੇ, ਤਲੀ ਤੇ ਧਰ ਕੇ ਸੀਸ ਫੇਰ ਵੀ ਲੜੀ ਜਾਂਦਾ ਹੋਵੇ, ਇਹ ਨਹੀਂ ਮਿਸਾਲ ਕਿਤੇ ਮਿਲੇਗੀ। ਆਪਾਂ ਕਿਉਂ ਕਹਿੰਦੇ ਆ? ਬਾਬਾ ਦੀਪ ਸਿੰਘ ਜੀ ਤਾਂ ਕਹਿੰਦੇ ਆ, ਨਾਲ ਆਪਾਂ ਇਹ ਵੀ ਕਹਿੰਦੇ ਆ ਅਨੋਖੇ ਅਮਰ ਸ਼ਹੀਦ, ਅਨੋਖੇ। ਸਾਧ ਸੰਗਤ ਜੀ, ਉਹ ਬਾਬਾ ਦੀਪ ਸਿੰਘ ਜੀ ਤੇ ਬਖਸ਼ਿਸ਼ਾਂ ਹੀ ਤਾਂ ਸੀ, ਨਦਰਾਂ ਹੀ ਤਾਂ ਸੀ। ਬਾਬਾ ਦੀਪ ਸਿੰਘ ਜੀ ਦਾ ਜਦੋਂ ਜਨਮ ਹੋਇਆ, ਮਾਤਾ ਪਿਤਾ ਤਾਂ ਪਹਿਲਾਂ ਹੀ ਜੁੜੇ ਸੀ ਮਹਾਰਾਜ ਦੇ ਘਰ ਨਾਲ। ਸੁਣਿਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਪਿਤਾ ਲੈ ਗਏ ਬਾਬਾ ਦੀਪ ਸਿੰਘ ਜੀ ਨੂੰ, ਲੈ ਗਏ। ਮਾਂ ਕਹਿੰਦੀ, ਪੁੱਤ ਆਪਾਂ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਹੈ। ਮਾਤਾ, ਕਿਹਨਾਂ ਦੇ? ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਕਰਨ ਜਾਣਾ ਹੈ। ਅੱਛਾ ਮਾਤਾ, ਬੜਾ ਚਾਅ ਹੈ। ਬਾਬਾ ਦੀਪ ਸਿੰਘ ਜੀ ਨੂੰ ਵੀ ਬੜਾ ਚਾਅ, ਬੱਚੇ ਨੇ, ਛੋਟੀ ਉਮਰ ਹੈ। ਚੱਲ ਪਏ ਮਾਤਾ ਪਿਤਾ ਨਾਲ। ਜਦੋਂ ਗਏ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਪਹੁੰਚੇ, ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਛੋਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਮਿਲੀ, ਐਂ ਲੱਗਦਾ ਜਿਵੇਂ ਅਨੰਦਪੁਰ ਸਾਹਿਬ ਦਾ ਜਰਰਾ ਜਰਰਾ ਵਾਹਿਗੁਰੂ ਵਾਹਿਗੁਰੂ ਕਹਿੰਦਾ ਹੋਵੇ। ਐਸਾ ਆਨੰਦ। ਬੱਚਾ ਸੀ ਬਾਬਾ ਦੀਪ ਸਿੰਘ ਜੀ, ਛੋਟੀ ਉਮਰ ਸੀ, ਮਾਤਾ ਪਿਤਾ ਲੈ ਗਏ। ਸੁਣਿਓ, ਕਹਿੰਦੇ ਕਲਗੀਆਂ ਵਾਲੇ ਮਹਾਰਾਜ ਨੰਦਾਂ ਦੀ ਪੁਰੀ ਤੇ ਰਹਿੰਦੇ ਨੇ, ਦੂਰ ਦੂਰ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ, ਵੱਡੀਆਂ ਲਾਈਨਾਂ ਲੱਗਦੀਆਂ ਨੇ ਮਹਾਰਾਜ ਦੇ ਦਰਸ਼ਨਾਂ ਵਾਸਤੇ। ਬਾਬਾ ਦੀਪ ਸਿੰਘ ਜੀ ਨੇ ਮਹਾਰਾਜ ਨੂੰ ਵੇਖਿਆ ਨਹੀਂ ਸੀ, ਦਰਸ਼ਨ ਨਹੀਂ ਸੀ ਕੀਤੇ, ਪਹਿਲੀ ਵਾਰ ਮਿਲਣਾ ਸੀ ਮਹਾਰਾਜ ਨੂੰ। ਸੁਣਿਓ, ਪਹਿਲੀ ਵਾਰ ਬਾਬਾ ਦੀਪ ਸਿੰਘ ਜੀ ਨੇ ਦਰਸ਼ਨ ਕਰਨੇ ਸੀ ਮਹਾਰਾਜ ਦੇ, ਪਰ ਮਹਾਰਾਜ ਦੀ ਸੋਭਾ ਬੜੀ ਸੁਣੀ ਸੀ ਮਾਂ ਤੋਂ। ਮਾਤਾ ਜਿਉਣੀ ਨੇ ਦੱਸਿਆ ਬੜਾ ਸੀ ਵੀ ਮਹਾਰਾਜ ਬੜੇ ਪਿਆਰੇ ਨੇ, ਬੜੇ ਸੋਹਣੇ ਨੇ, ਐ ਸਿਫਤਾਂ ਬੜੀਆਂ ਸੁਣੀਆਂ ਸੀ। ਜਦੋਂ ਅਨੰਦਪੁਰ ਸਾਹਿਬ ਪਹੁੰਚੇ ਨਾ ਬਾਬਾ ਦੀਪ ਸਿੰਘ ਮਾਤਾ ਪਿਤਾ ਨਾਲ, ਜਿੱਦਾਂ ਆ ਹੁਣ ਸਾਡੀ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਰਹੇ ਨੇ ਬੈਠੇ, ਇਦਾਂ ਹੀ ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ ਅਨੰਦਪੁਰ ਸਾਹਿਬ। ਦਰਬਾਰ ਸਜਿਆ, ਸਜੇ ਦਰਬਾਰੇ ਅੰਦਰ ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਮਹਾਰਾਜ ਦੇ ਸਿੰਘਾਸਣ ਨੂੰ, ਸਾਰੇ ਬਹਿ ਜਾਂਦੇ ਨੇ। ਬਾਬਾ ਦੀਪ ਸਿੰਘ ਜੀ ਵੀ ਆ ਗਏ, ਮਾਤਾ ਪਿਤਾ ਵੀ ਆ ਗਏ ਨਾਲ। ਜਦੋਂ ਐ ਜੁੜ ਕੇ ਬਹਿ ਗਏ ਨਾ ਸਾਰੇ, ਜਾਣਦੇ ਹੋ, ਬਾਬਾ ਦੀਪ ਸਿੰਘ ਜੀ ਆਏ, ਜੁੜ ਕੇ ਬੈਠੇ, ਸੰਗਤਾਂ ਬੈਠੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਆਏ। ਤਖਤ ਖਾਲੀ ਪਿਆ ਹੈ।
ਅੱਛਾ, ਸੰਗਤ ਸਾਰੀ ਉਡੀਕ ਕਰਦੀ ਏ, ਕਦੋਂ ਮਹਾਰਾਜ ਆਉਣ, ਕਦੋਂ ਦਰਸ਼ਨ ਕਰੀਏ, ਕਦੋਂ ਮਹਾਰਾਜ ਆਉਣ, ਕਦੋਂ ਸਾਡੇ ਤੇ ਨਜ਼ਰਾਂ ਪੈਣ, ਦਰਸ਼ਨ ਦੇਣ ਮਹਾਰਾਜ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਆਪਣੀ ਮਾਂ ਨਾਲ ਛੋਟੀ ਉਮਰ 'ਚ ਕਹਿੰਦੇ ਆਏਂ ਬੈਠੇ, ਆਪਣੀ ਮਾਂ ਨੂੰ ਪੁੱਛਦੇ, ਕਹਿੰਦੇ, ਮਾਤਾ, ਇੰਨੀਆਂ ਸੰਗਤਾਂ ਬੈਠੀਆਂ ਐ, ਮਹਾਰਾਜ ਵਾਲਾ ਆਸਣ ਤਾਂ ਖਾਲੀ ਏ। ਮਾਤਾ ਜਿਉਣੀ ਕਹਿੰਦੀ, ਪੁੱਤ, ਆਉਣਗੇ ਮਹਾਰਾਜ, ਆਉਣਗੇ। ਟਿਕ ਟਿਕੀ ਲਗਾ ਕੇ ਮਹਾਰਾਜ ਦੇ ਆਸਣ ਵੱਲ ਵੇਖਦੇ ਨੇ ਸਾਰੇ। ਹੁਣ ਵੀ ਆਏ, ਹੁਣ ਵੀ ਆਏ, ਹੁਣ ਵੀ ਦਰਸ਼ਨ ਦੇਣਗੇ। ਸੁਣਿਓ, ਸੰਗਤ ਬੈਠੀ ਉਡੀਕ ਕਰਦੀ, ਬਾਬਾ ਦੀਪ ਸਿੰਘ ਜੀ ਵੀ ਵਿੱਚ ਬੈਠੇ, ਉਹ ਵੀ ਉਡੀਕ ਕਰਦੇ ਨੇ। ਕਹਿੰਦੇ ਉਸ ਵੇਲੇ ਰਣਜੀਤ ਨਗਾਰੇ ਤੇ ਚੋਟ ਵੱਜੀ। ਸਿੰਘ ਆਇਆ, ਉਹਨੇ ਐ ਨਗਾਰੇ ਤੇ ਚੋਟ ਮਾਰੀ। ਕਹਿੰਦੇ ਨਗਾਰਾ ਐਂ ਗੱਜਦਾ ਜਿਵੇਂ ਬੱਦਲ ਗਰਜਦਾ ਹੋਵੇ। ਬਾਬਾ ਦੀਪ ਸਿੰਘ ਆਪਣੀ ਮਾਂ ਨੂੰ ਪੁੱਛਦੇ, ਕਹਿੰਦੇ, ਮਾਂ, ਇਹ ਕੀ? ਮਾਤਾ, ਇਹ ਨਗਾਰਾ ਇੱਡੀ ਜ਼ੋਰ ਦੀ ਕਿਉਂ ਵਜਾਇਆ ਹੈ? ਮਾਤਾ ਜਿਉਣੀ ਆਖਣ ਲੱਗੀ, ਪੁੱਤ ਦੀਪਿਆ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਆਉਣ ਦਾ ਟਾਈਮ ਹੋ ਗਿਆ। ਅੱਛਾ, ਮਹਾਰਾਜ ਆਉਣਗੇ? ਸੁਣਿਓ, ਮਹਾਰਾਜ ਆਉਣਗੇ? ਹਾਂ ਪੁੱਤ। ਨਗਾਰੇ ਵਾਲੇ ਸਿੰਘ ਨੇ ਖਿੱਚ ਕੇ ਨਗਾਰਾ ਵਜਾਇਆ। ਨਗਾਰਾ ਵਜਾਉਣ ਤੋਂ ਬਾਅਦ ਉਹ ਬੋਲਦਾ ਹੈ, ਕਹਿੰਦਾ, ਸੰਗਤ ਜੀ, ਤੁਹਾਡੇ ਸਾਰਿਆਂ ਦੇ ਵਿਚਕਾਰ ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਰਹੇ ਨੇ। ਜਦੋਂ ਐਂ ਉਹਨੇ ਬੋਲਿਆ, ਛੰਨਾਟਾ ਛਾ ਗਿਆ ਸਾਰੇ ਪਾਸੇ। ਇੱਕਦਮ ਉੱਠ ਕੇ ਖੜ੍ਹੇ ਹੋ ਗਏ ਸਾਰੇ। ਸੁਣਿਓ, ਛੰਨਾਟਾ ਛਾ ਗਿਆ, ਉੱਠ ਕੇ ਖੜ੍ਹੇ ਹੋ ਗਏ। ਬਾਬਾ ਦੀਪ ਸਿੰਘ ਜੀ ਵੀ ਉੱਠ ਪਏ। ਮਾਂ, ਐਡਾ ਸਤਿਕਾਰ ਮਹਾਰਾਜ ਦਾ? ਪੁੱਤ, ਕਲਗੀਆਂ ਵਾਲੇ ਆ ਰਹੇ ਨੇ। ਸੁਣਿਓ, ਕਹਿੰਦੇ ਸੰਗਤ ਖੜ੍ਹੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀਸ ਤੇ 1.25 ਲੱਖ ਦੀ ਕਲਗੀ ਝੂਲਦੀ ਏ, ਲਸ਼ ਲਸ਼ ਕਰਦੀ ਕਲਗੀ, ਮੋਤੀਆਂ ਵਰਗੇ ਗੁਰੂ ਗੋਬਿੰਦ ਸਿੰਘ ਦੇ ਨੈਣ। ਕਹਿੰਦੇ ਚਿਹਰਾ ਐ ਮਹਾਰਾਜ ਦਾ ਜਿਵੇਂ ਦਿਲ ਕਰਦਾ ਵੇਖੀ ਜਾਈਏ, ਇੰਨੇ ਸੋਹਣੇ ਮਹਾਰਾਜ। ਜਦੋਂ ਐ ਤੁਰੇ ਆਉਂਦੇ ਨੇ ਕਲਗੀਆਂ ਵਾਲੇ, ਸੰਗਤ ਉੱਠ ਕੇ ਖੜ੍ਹੀ ਹੋ ਗਈ। ਕਹਿੰਦੇ ਇੱਕ ਦੂਜੇ ਤੋਂ ਅੱਗੇ ਵਧਦੀਆਂ ਸੰਗਤਾਂ। ਬਾਬਾ ਦੀਪ ਸਿੰਘ ਜੀ ਆਪਣੀ ਮਾਂ ਨੂੰ ਪੁੱਛਦੇ, ਕਹਿੰਦੇ, ਮਾਂ, ਇਹ ਇੰਨੇ ਤਰਲੋ ਮੱਛੀ ਕਿਉਂ ਹੋਏ ਨੇ ਸਾਰੇ? ਕਹਿੰਦੀ, ਪੁੱਤ, ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਤੁਰਿਆ ਆਉਂਦਾ ਹੈ। ਇਹਨਾਂ ਸਾਰੀਆਂ ਸੰਗਤਾਂ ਦੀ ਭਾਵਨਾ ਹੈ ਕਿਤੇ 1 ਮਿੰਟ ਵਾਸਤੇ ਨਜ਼ਰ ਪੈ ਜੇ ਗੁਰੂ ਗੋਬਿੰਦ ਸਿੰਘ ਦੀ ਸਾਡੇ ਤੇ, ਵੇਖ ਲੈਣ ਸਾਨੂੰ ਮਹਾਰਾਜ। ਅੱਛਾ, ਮਹਾਰਾਜ ਆਏ, ਸੁਣਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਤਖਤ ਤੇ ਬਹਿ ਗਏ ਆਪਣੇ। ਜਦੋਂ ਐ ਬੈਠੇ, ਮਹਾਰਾਜ ਨੇ ਸੰਗਤਾਂ ਨੂੰ ਕਿਹਾ, ਬਹਿ ਜਾਓ ਭਾਈ। ਸਾਰੇ ਬਹਿ ਗਏ, ਸ਼ਾਂਤੀ ਛਾਈ ਸਾਰੇ ਦਰਬਾਰ 'ਚ। ਬਾਬਾ ਦੀਪ ਸਿੰਘ ਵੇਖ ਵੇਖ ਚਾਅ ਚੜ੍ਹੀ ਜਾਂਦਾ ਹੈ। ਆਪਣੀ ਮਾਂ ਨੂੰ ਕਹਿੰਦੇ, ਮਾਂ, ਇਹ ਨੇ ਗੁਰੂ ਗੋਬਿੰਦ ਸਿੰਘ, ਇੰਨੇ ਸੋਹਣੇ, ਦਿਲ ਕਰਦਾ ਵੇਖੀ ਜਾਈਏ। ਸੁਣਿਓ, ਕਹਿੰਦੇ ਕਲਗੀਆਂ ਵਾਲੇ ਮਹਾਰਾਜ ਦਰਬਾਰ ਵਿੱਚ ਸਜੇ ਨੇ, ਐਂ ਲੱਗਦਾ ਜਿਵੇਂ ਕੋਈ ਸੱਚਖੰਡ ਦੁਨੀਆ ਤੇ ਬਣ ਗਿਆ। ਐਸੀਆਂ ਬਹਾਰਾਂ। ਕਲਗੀਆਂ ਵਾਲੇ ਮਹਾਰਾਜ ਆਏ, ਤਖਤ ਤੇ ਬਹਿ ਗਏ। ਕਹਿੰਦੇ ਸੰਗਤ ਉਡੀਕ ਕਰਦੀ ਮਹਾਰਾਜ ਬੋਲਣ ਕੁਛ। ਕਿਆ ਨਜ਼ਾਰਾ ਵੇਖਣ ਵਾਲਾ ਆਨੰਦਪੁਰ ਸਾਹਿਬ ਦੀ ਧਰਤੀ ਤੇ। ਉਹ ਬਾਬਾ ਦੀਪ ਸਿੰਘ ਆਪਣੀ ਮਾਂ ਨਾਲ ਬੈਠੇ, ਸੰਗਤਾਂ ਵੇਖਦੀਆਂ ਐ। ਬੋਲਿਓ ਪਿਆਰ ਨਾਲ ਸਾਰੇ ਗੁਰੂ ਗੋਬਿੰਦ ਸਿੰਘ ਦੇ ਪ੍ਰੇਮ 'ਚ। ਸਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸਜ ਗਏ ਦੀਵਾਨ ਜੀ,
ਬੈਠ ਗਏ ਨੇ
ਸੋਢੀ ਪਾਤਸ਼ਾਹ। ਸਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸਜ ਗਏ ਦੀਵਾਨ ਜੀ,
ਬੈਠ ਗਏ ਨੇ ਸੋਢੀ ਪਾਤਸ਼ਾਹ। ਸਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸਜ ਗਏ ਦੀਵਾਨ ਜੀ, ਬੈਠ ਗਏ ਸੋਢੀ ਪਾਤਸ਼ਾਹ।
ਸਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸਜ ਗਏ ਦੀਵਾਨ ਜੀ,
ਬੈਠ ਗਏ
ਸੋਢੀ ਪਾਤਸ਼ਾਹ।
ਸਜ ਗਏ
ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸਜ ਗਏ
ਦੀਵਾਨ ਜੀ, ਬੈਠ ਗਏ।
ਬੋਲੋ ਸੰਗਤਾਂ।
ਪਾਤਸ਼ਾਹ।
ਸਜ ਗਏ ਦੀਵਾਨ, ਬੈਠ ਗਏ ਨੇ। ਵਿਸਲ ਨਹੀਂ ਬੰਦ ਹੋਈ ਸਾਰੇ ਦੀਵਾਨ 'ਚ।
ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ ਨੇ ਸੋਢੀ ਪਾਤਸ਼ਾਹ, ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ
ਸੋਢੀ ਪਾਤਸ਼ਾਹ, ਬੈਠ ਗਏ ਨੇ ਸੋਢੀ ਪਾਤਸ਼ਾਹ।
ਵਾਜਾਂ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗੋਬਿੰਦ ਸਿੰਘ ਆਏ, ਚੱਲ ਆਈਆਂ ਨਾਲ ਬਹਾਰਾਂ।
ਗੁਰੂ ਗੋਬਿੰਦ ਸਿੰਘ ਆਏ, ਚੱਲ ਆਈਆਂ ਨਾਲ ਬਹਾਰਾਂ। ਵਾਜਾਂ ਵਾਲੇ ਆਏ,
ਆਈਆਂ ਨਾਲ ਬਹਾਰਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਸਜ ਗਏ। ਸਾਧ ਸੰਗਤ ਜੀ, ਕਹਿੰਦੇ ਬਾਬਾ ਦੀਪ ਸਿੰਘ ਜੀ ਆਪਣੀ ਮਾਂ ਨਾਲ ਐਂ ਬੈਠੇ, ਸਾਰੀਆਂ ਸੰਗਤਾਂ ਮਹਾਰਾਜ ਨੂੰ ਮਿਲਦੀਆਂ, ਮੱਥਾ ਟੇਕਦੇ ਨੇ, ਸਿਜਦਾ ਕਰਦੇ ਨੇ, ਆਪੋ ਆਪਣੀ ਭੇਟਾ ਸਾਰੇ ਰੱਖਦੇ ਨੇ ਮਹਾਰਾਜ ਦੇ ਚਰਨਾਂ 'ਚ। ਬਾਬਾ ਦੀਪ ਸਿੰਘ ਜੀ ਆਪਣੀ ਮਾਂ ਨੂੰ ਕਹਿੰਦੇ, ਮਾਂ, ਆਪਾਂ ਵੀ ਮਹਾਰਾਜ ਨੂੰ ਮਿਲੀਏ। ਮਾਤਾ ਐਂ ਬਾਂਹ ਫੜ ਕੇ ਕੋਲ ਲੈ ਗਈ ਮਹਾਰਾਜ ਦੇ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਬਾਬਾ ਦੀਪ ਸਿੰਘ ਜੀ ਛੋਟੀ ਉਮਰ 'ਚ ਨੇ, ਐਂ ਸਾਹਮਣੇ ਕਰਤਾ, ਸਾਹਮਣੇ। ਕਹਿੰਦੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਦੀਪ ਸਿੰਘ ਜੀ ਨੂੰ ਐਡੀ ਗੌਰ ਨਾਲ ਤੱਕਦੇ ਨੇ। ਬਾਬਾ ਦੀਪ ਸਿੰਘ ਦਿਆਂ ਨੇਤਰਾਂ 'ਚ ਜਦੋਂ ਨੇਤਰ ਪਏ ਨਾ ਗੁਰੂ ਗੋਬਿੰਦ ਸਿੰਘ ਦੇ, ਸੁੱਧ ਬੁੱਧ ਭੁੱਲ ਗਈ, ਵੱਸ ਦੀ ਗੱਲ ਨਹੀਂ ਰਹੀ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਕਾਕਾ, ਤੇਰਾ ਨਾਂ ਕੀ? ਮਹਾਰਾਜ ਜੀ, ਦੀਪਾ ਕਹਿੰਦੇ ਆਂ ਅਸੀਂ ਇਹਨੂੰ, ਦੀਪ, ਦੀਪਾ ਛੋਟਾ ਨਾਂ ਲੈ ਕੇ ਬੁਲਾਈਦਾ। ਮਹਾਰਾਜ ਨੇ ਇੰਨਾ ਪਿਆਰ ਕੀਤਾ, ਨੇਤਰਾਂ 'ਚ ਜਦੋਂ ਨੇਤਰ ਪਾ ਕੇ ਵੇਖਿਆ, ਬਾਬਾ ਦੀਪ ਸਿੰਘ ਤਾਂ ਉਦੋਂ ਹੀ ਗੁਰੂ ਗੋਬਿੰਦ ਸਿੰਘ ਦੇ ਬਣ ਗਏ ਸੀ। ਸੁਣਿਓ, ਕਹਿੰਦੇ ਪਰਿਵਾਰ ਆਨੰਦਪੁਰ ਸਾਹਿਬ ਦੀ ਧਰਤੀ ਤੇ ਰਿਹਾ, ਉੱਥੇ ਹੀ ਸੇਵਾ ਕਰਦਾ ਰਿਹਾ। ਸੇਵਾ ਕਰਕੇ ਜਦੋਂ ਵਾਪਸ ਘਰ ਨੂੰ ਜਾਣ ਲੱਗੇ ਨਾ, ਕਈ ਦਿਨਾਂ ਬਾਅਦ ਜਦੋਂ ਆਨੰਦਪੁਰ ਸਾਹਿਬ ਤੋਂ ਤਰਨ ਤਾਰਨ ਵਾਪਸ ਜਾਣਾ ਹੈ, ਬਹੁ ਵਿੱਢ ਮਹਾਰਾਜ ਤੋਂ ਜਾ ਕੇ ਆਗਿਆ ਲਈ। ਸੁਣਿਓ, ਆਗਿਆ ਲੈਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੂੰ ਕਹਿੰਦੇ, ਮਾਤਾ ਪਿਤਾ ਕਹਿੰਦੇ, ਪੁੱਤ ਚੱਲ ਘਰ ਚੱਲੀਏ, ਹੁਣ ਦਰਸ਼ਨ ਕਰ ਲਏ ਨੇ ਮਹਾਰਾਜ ਦੇ, ਕਈ ਦਿਨ ਹੋ ਗਏ ਆਇਆਂ ਨੂੰ, ਕੰਮ ਕਾਰ ਸੰਭਾਲੀਏ। ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ? ਕਹਿੰਦੇ, ਮਾਂ, ਮੈਂ ਹੁਣ ਗੁਰੂ ਗੋਬਿੰਦ ਸਿੰਘ ਦਾ ਦਰ ਛੱਡ ਕੇ ਨਹੀਂ ਜਾਣਾ, ਮੈਂ ਨਹੀਂ ਜਾਣਾ।
ਮਾਤਾ ਜਿਉਣੀ ਚਲੀ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਮਹਾਰਾਜ ਜੀ, ਭਾਈ ਦੀਪ ਸਿੰਘ, ਮਹਾਰਾਜ ਇਹ ਬੱਚਾ ਮੰਨਦਾ ਨਹੀਂ ਘਰ ਜਾਣ ਨੂੰ। ਬਾਬਾ ਦੀਪ ਸਿੰਘ ਜੀ ਮੰਨਦੇ ਨਹੀਂ, ਇਹ ਕਹਿੰਦੇ ਮੈਂ ਇੱਥੇ ਹੀ ਰਹਿਣਾ। ਕਲਗੀਆਂ ਵਾਲੇ ਮਹਾਰਾਜ ਕਹਿੰਦੇ, ਭਾਈ ਜੇ ਨਹੀਂ ਮੰਨਦਾ ਰਹਿਣ ਦੋ ਫਿਰ ਇੱਥੇ, ਨਾ ਲਿਜਾਓ, ਕਰਨ ਦੋ ਸੇਵਾ। ਮਹਾਰਾਜ ਜੀ ਘਰ ਜਾ ਕੇ ਕੰਮਕਾਰ ਸੰਭਾਲਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖਾਰਬਿੰਦ ਚੋਂ ਇਹ ਬਚਨ ਨਿਕਲੇ, ਕਹਿੰਦੇ ਮਾਤਾ ਜਿਉਣੀਏ, ਕਹਿੰਦੇ ਜਿਹੜੇ ਪੁੱਤ ਨੂੰ ਤੂੰ ਸਾਡੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਈ ਏ, ਇਹ ਨਾਮ ਦਾ ਦੀਪ ਨਹੀਂ, ਇਹਨੂੰ ਇੱਥੇ ਹੀ ਛੱਡ ਜਾ। ਤੇਰੇ ਇਸ ਪੁੱਤ ਨੇ ਕਿੰਨੇ ਹੀ ਬੁਝੇ ਹੋਏ ਦੀਪ ਜਗਾਉਣੇ ਨੇ, ਬੁਝੇ ਹੋਏ ਦੀਪ ਜਗਾਏਗਾ। ਮਹਾਰਾਜ ਘਰ ਜਾਣ ਨੂੰ ਨਹੀਂ ਮੰਨਦਾ। ਬਾਬਾ ਦੀਪ ਸਿੰਘ ਕਹਿੰਦੇ ਮੈਂ ਤਾਂ ਜਾਣਾ ਹੀ ਨਹੀਂ। ਬਸ ਫੇਰ ਕੀ ਸੀ, ਉਹ ਚਲਿਆ ਵੀ ਕੋਈ ਕਿਵੇਂ ਜਾਵੇ, ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਗਹਿਰੀਆਂ ਜਿਹਦੇ ਤੇ ਪੈ ਗਈਆਂ ਹੋਣ, ਕਿਵੇਂ ਜਾ ਸਕਦਾ? ਇਹ ਸੱਚ ਹੈ। ਉਹ ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ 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 ਹੋ ਗਿਆ।
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਮਿੱਠੇ ਮਿੱਠੇ ਬੈਣ, ਉਹਦੇ ਮਿੱਠੇ ਮਿੱਠੇ ਬੈਣ,
ਉਹਦੇ ਮਿੱਠੇ ਮਿੱਠੇ ਬੈਣ, ਉਹਦੇ ਮਿੱਠੇ ਮਿੱਠੇ ਬੈਣ।
ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ, ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ,
ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ,
ਵਾਜਾਂ ਵਾਲੇ ਗੁਰਾਂ ਦਾ ਦੀਦਾਰ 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 ਹੋ ਗਿਆ।
ਧੰਨ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋ ਗਏ, ਦੀਦਾਰ ਹੋ ਗਿਆ। ਕਹਿੰਦੇ ਫਿਰ ਬਾਬਾ ਦੀਪ ਸਿੰਘ ਜੀ ਰਹੇ, ਸ਼ਸਤਰ ਵਿੱਦਿਆ, ਅਸਤਰ ਵਿੱਦਿਆ, ਘੋੜ ਸਵਾਰ, ਬੜੇ ਵੱਡੇ ਵਿਦਵਾਨ ਬਣਾਏ ਕਲਗੀਆਂ ਵਾਲਿਆਂ ਨੇ। ਤੇ ਸੁਣਿਓ, ਕਹਿੰਦੇ ਫਿਰ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਛੱਡੀ, ਮਹਾਰਾਜ ਬਾਬਾ ਦੀਪ ਸਿੰਘ ਜੀ ਆਪਣੇ ਘਰ ਚਲੇ ਗਏ। ਪਹਿਲਾਂ ਹੀ ਆਗਿਆ ਲੈ ਕੇ ਮਹਾਰਾਜ ਨੇ ਭੇਜਤਾ ਸੀ, ਪ੍ਰਚਾਰ ਪ੍ਰਸਾਰ ਕਰੋ। ਜਦੋਂ ਸਤਿਗੁਰੂ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਨਾ, ਚੇਤੇ ਰੱਖਿਓ, ਮੈਂ ਬੇਨਤੀ ਕਰਦਾ ਸੀ, ਇਬਾਦਤ ਤੋਂ ਸ਼ਹਾਦਤ ਦਾ ਜਾਮ ਪੀਂਦਾ ਬੰਦਾ, ਬਿਨਾਂ ਭਗਤੀ ਤੋਂ ਕਦੇ ਸ਼ਹਾਦਤ ਨਹੀਂ ਹੋ ਸਕਦੀ। ਕਹਿੰਦੇ ਜਦੋਂ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ, ਕਹਿੰਦੇ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਾਈ ਦੀ ਸੇਵਾ ਸ਼ੁਰੂ ਕਰੀਏ। ਮਹਾਰਾਜ ਕਿਹਨੂੰ ਬੁਲਾਈਏ? ਭਾਈ ਦੀਪ ਸਿੰਘ ਨੂੰ ਬੁਲਾਓ, ਭਾਈ ਮਨੀ ਸਿੰਘ ਜੀ ਨੂੰ ਬੁਲਾਓ। ਬੁਲਾ ਲਿਆ, ਮਹਾਰਾਜ ਦੇ ਚਰਨਾਂ 'ਚ ਆ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜ਼ਬਾਨੀ ਬੋਲ ਕੇ ਬਾਣੀ ਬੋਲਦੇ ਨੇ, ਬਾਬਾ ਦੀਪ ਸਿੰਘ ਜੀ ਲਿਖਦੇ ਨੇ। ਇਹ ਚੇਤੇ ਰੱਖਿਓ, ਅਨੋਖੇ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਿਖੇ ਨੇ, ਆਪਣੇ ਹੱਥ ਨਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣੀ ਲਿਖਾਈ, ਸੰਪੂਰਨ ਹੋ ਗਈ। ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਕਹਿੰਦੇ ਬਾਬਾ ਦੀਪ ਸਿੰਘ ਜੀ, ਐਡੀ ਵੱਡੀ ਸੇਵਾ ਕੀਤੀ, ਕਹਿੰਦੇ ਮੈਂ ਤੁਹਾਡੇ ਤੇ ਬੜਾ ਖੁਸ਼ ਹਾਂ, ਮੰਗੋ ਕੀ ਮੰਗਦੇ ਹੋ? ਵੇਖੋ, ਮੰਗਦੇ ਤਾਂ ਆਪਾਂ ਸਾਰੇ ਹੀ ਆ, ਆਪ ਮੰਗਦੇ ਆ ਨਾ। ਸਵਾਦ ਤਾਂ ਉਸ ਗੱਲ ਦਾ ਵੀ ਗੁਰੂ ਕਹੇ ਵੀ ਤੈਨੂੰ ਕੀ ਚਾਹੀਦਾ। ਸਿੱਖ ਤਾਂ ਅਸੀਂ ਸਾਰੇ ਹੀ ਆ। ਅਸਲ ਗੱਲ ਉਦਣ ਬਣਨੀ ਜਿੱਦਣ ਗੁਰੂ ਨਾਨਕ ਕਹੇਗਾ ਇਹ ਮੇਰਾ ਸਿੱਖ ਏ। ਉਦਾਂ ਤਾਂ ਆਪਣੇ ਆਪ 'ਚ ਸਾਰੇ ਹੀ ਸਿੱਖ ਆ। ਧਿਆਨ ਦਿਓ, ਕਲਗੀਆਂ ਵਾਲੇ ਕਹਿੰਦੇ ਬਾਬਾ ਦੀਪ ਸਿੰਘ ਜੀ, ਮੰਗੋ ਕੀ ਮੰਗਦੇ ਹੋ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਐਡੀ ਲਿਖਾਈ, ਐਡੀ ਸੇਵਾ ਕੀਤੀ, ਇੱਕ ਵਾਰੀ ਮੂੰਹ ਚੋਂ ਬੋਲੋ ਕੀ ਚਾਹੀਦਾ? ਹੱਥ ਜੋੜ ਕੇ ਪਤਾ ਕੀ ਆਖਿਆ? ਸੁਣਿਓ, ਕਲਗੀਆਂ ਵਾਲੇ ਮਹਾਰਾਜ ਨੂੰ ਬਾਬਾ ਦੀਪ ਸਿੰਘ ਜੀ ਆਖਣ ਲੱਗੇ, ਕਹਿੰਦੇ ਕਲਗੀਆਂ ਵਾਲਿਆ, ਜੇ ਮੇਰੀ ਸੇਵਾ ਤੋਂ ਖੁਸ਼ ਹੋਇਆ ਹੈ, ਜੇ ਮੇਰੇ ਤੋਂ ਤਰੁੱਠਿਆ ਹੈ, ਤੁਹਾਡੇ ਚਰਨਾਂ 'ਚ ਮਹਾਰਾਜ ਇੱਕੋ ਬੇਨਤੀ ਮੇਰੀ। ਮਹਾਰਾਜ ਕਹਿੰਦੇ ਮੰਗੋ, ਕਹਿੰਦੇ ਇੱਕੋ ਮੰਗ ਮੰਗਣੀ। ਮਹਾਰਾਜ ਕਹਿੰਦੇ ਉਹੀ ਤਾਂ ਕਿਹਾ ਹੈ, ਮੰਗੋ ਕੀ ਮੰਗਦੇ ਹੋ? ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਖੜ ਗਏ, ਕਹਿੰਦੇ ਕਲਗੀਆਂ ਵਾਲਿਆ, ਜੇ ਦੇਣ ਲੱਗਾ ਮੇਰੇ ਤੇ ਇੱਕ ਕਿਰਪਾ ਕਰ ਦੇ, ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਨਿਹਾਲ।
ਸਤਿ ਸ੍ਰੀ ਅਕਾਲ।
ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਸੁਣਿਓ, ਮਹਾਰਾਜ ਕਹਿਣ ਲੱਗੇ ਕਲਗੀਆਂ ਵਾਲੇ, ਕਹਿੰਦੇ ਸਿੱਖੀ ਤਾਂ ਤੁਹਾਡੇ ਕੋਲ ਹੈ ਹੀ, ਇਹ ਤਾਂ ਨਿਭੇਗੀ। ਸਿੱਖੀ ਤਾਂ ਤੁਹਾਡੇ ਕੋਲ ਹੀ ਹੈ, ਕੁਝ ਹੋਰ ਮੰਗੋ। ਸੁਣਿਓ, ਸਾਡੇ ਵਰਗਾ ਇੱਥੇ ਆ ਪਕੌੜਿਆਂ ਦੀ ਬਾਲਟੀ ਵਰਤਾਵੇ, ਸਾਰੀ ਦਿਹਾੜੀ ਮਾਣ ਨਹੀਂ ਹੁੰਦਾ ਅਗਲਾ ਸੇਵਾ ਕਰਕੇ। ਕੋਈ ਬੰਦਾ ਇੱਥੇ ਸੇਵਾ ਕਰੇ, ਕਹਿੰਦਾ ਮੈਨੂੰ ਸਰੋਪਾ ਪਾਓ ਜੀ, ਮੇਰਾ ਨਾਮ ਬੋਲੋ ਸਪੀਕਰ 'ਚ, ਮੈਂ ਬੜਾ ਵੱਡਾ ਸੇਵਾਦਾਰ ਹਾਂ। ਧਿਆਨ ਰੱਖਿਓ, ਬਾਬਾ ਦੀਪ ਸਿੰਘ ਜੀ ਕਹਿੰਦੇ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ। ਕਲਗੀਆਂ ਵਾਲੇ ਕਹਿੰਦੇ, ਸਿੱਖੀ ਤਾਂ ਹੈ ਹੀ ਤੁਹਾਡੇ ਕੋਲ। ਸੁਣਿਓ, ਸਿੱਖੀ ਤਾਂ ਤੁਹਾਡੇ ਕੋਲ ਹੈ ਹੀ, ਕੁਛ ਹੋਰ ਮੰਗੋ। ਕਹਿੰਦੇ, ਨਾ ਮਹਾਰਾਜ, ਮੇਰੀ ਪਹਿਲੀ ਤੇ ਆਖਰੀ ਮੰਗ ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ, ਇਹੀ ਮੰਗਦਾ। ਕਲਗੀਆਂ ਵਾਲੇ ਕਹਿੰਦੇ, ਅੱਛਾ, ਐਡੀ ਭਾਵਨਾ ਸਿੱਖੀ ਤੇ? ਕਹਿੰਦੇ, ਹਾਂ ਮਹਾਰਾਜ। ਕਹਿੰਦੇ, ਮੇਰੀ ਝੋਲੀ 'ਚ ਇਹ ਦਾਤ ਪਾ ਦਿਓ। ਫੇਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਮੁਖ ਚੋਂ ਇਹ ਬਚਨ ਨਿਕਲੇ, ਕਹਿੰਦੇ, ਬਾਬਾ ਦੀਪ ਸਿੰਘ ਜੀ, ਐਡੀ ਵੱਡੀ ਸੇਵਾ ਕਰਕੇ ਤੁਸੀਂ ਕਹਿੰਦੇ ਹੋ ਸਿੱਖੀ ਨਿਭ ਜੇ? ਕਹਿੰਦੇ, ਲੈ ਜੇ ਸਿੱਖੀ ਨਿਭਾਉਣ ਦੀਆਂ ਗੱਲਾਂ ਕਰਦਾ ਐ ਦੀਪ ਸਿੰਘਾ, ਚੇਤੇ ਰੱਖੀਂ। ਕਹਿੰਦੇ, ਜਿਸ ਜ਼ਬਾਨ ਵਿੱਚੋਂ, ਜਿਸ ਕਲੂਏ ਵਿੱਚੋਂ, ਜਿਸ ਗਲੇ ਵਿੱਚੋਂ ਇਹ ਸਿੱਖੀ ਨੂੰ ਨਿਭਾਉਣ ਦੀ ਆਵਾਜ਼ ਨਿਕਲੀ ਏ, ਕਹਿੰਦੇ ਅੱਜ ਤੋਂ ਬਾਅਦ ਇਹ ਚੇਤੇ ਰੱਖੀਂ, ਤੇਰਾ ਸਿਰ ਧੜ ਤੋਂ ਜੁਦਾ ਹੋ ਸਕਦਾ, ਤੇਰੀ ਸਿੱਖੀ ਨਹੀਂ ਕੋਈ ਖੋਹ ਸਕਦਾ। ਤੇਰਾ ਸਿਰ ਧੜ ਤੋਂ ਜੁਦਾ ਹੋ ਜਾਏਗਾ, ਤੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇਗੀ। ਸੁਣਿਓ, ਬਚਨ ਕਰਤਾ। ਅਹਿਮਦ ਸ਼ਾਹ ਅਬਦਾਲੀ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਬਦਲਾ ਲੈਣ ਵਾਸਤੇ ਬਾਬਾ ਦੀਪ ਸਿੰਘ ਜੀ ਤੁਰ ਪਏ। 18 ਸੇਰ ਦਾ ਖੰਡਾ ਹੱਥ ਵਿੱਚ ਫੜਿਆ, ਕਹਿੰਦੇ ਅਰਦਾਸ ਕੀਤੀ ਸੀ, ਗੁਰੂ ਰਾਮਦਾਸ ਪਾਤਸ਼ਾਹ, ਤੇਰੇ ਘਰ ਦੀ ਹੋਈ ਬੇਅਦਬੀ ਦਾ ਮੈਂ ਜਿੰਨਾ ਚਿਰ ਬਦਲਾ ਨਹੀਂ ਲੈਂਦਾ, ਮੈਂ ਆਪਣਾ ਸੀਸ ਤੇਰੇ ਚਰਨਾਂ 'ਚ ਆ ਕੇ ਰੱਖਾਂਗਾ। ਕਹਿੰਦੇ ਰਸਤੇ 'ਚ ਯੁੱਧ ਹੁੰਦਾ ਹੈ, ਵਾਰ ਚੱਲਦਾ ਹੈ, ਬਾਬਾ ਦੀਪ ਸਿੰਘ ਜੀ ਦਾ ਸਿਰ ਧੜ ਤੋਂ ਥੱਲੇ ਡਿੱਗ ਜਾਂਦਾ। ਧਿਆਨ ਦਿਓ, ਸਿਰ ਧੜ ਤੋਂ ਥੱਲੇ ਡਿੱਗ ਜਾਂਦਾ। ਸਿੰਘ ਕਹਿੰਦੇ, ਬਾਬਾ ਜੀ, ਤੁਸੀਂ ਤਾਂ ਅਰਦਾਸ ਕੀਤੀ ਸੀ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖਣਾ, ਤੁਸੀਂ ਤਾਂ, ਆ ਮਾਈਕ ਦੇ ਦਿਓ ਇੱਕ, ਧਿਆਨ ਦਿਓ ਬਈ, ਤੁਸੀਂ ਤਾਂ ਇਹ ਅਰਦਾਸ ਕੀਤੀ ਸੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖਣਾ ਹੈ। ਬਾਬਾ ਜੀ, ਇੱਥੇ ਹੀ ਸੁਣਿਓ, ਫਿਰ ਕਹਿੰਦੇ ਇੱਕ ਹੱਥ ਵਿੱਚ ਖੰਡਾ, ਦੂਜੇ ਹੱਥ ਵਿੱਚ ਸੀਸ। ਮੌਤ ਆ ਗਈ। ਸੁਣਿਓ, ਮੌਤ ਆ ਗਈ। ਦੀਪ ਸਿਆਂ, ਉਹ ਕਿੱਧਰ ਚੱਲਿਆ ਹੈ? ਇੱਕ ਹੱਥ ਵਿੱਚ ਖੰਡਾ ਫੜਿਆ ਹੈ, ਦੂਜੇ ਹੱਥ ਵਿੱਚ ਸੀਸ ਆਪਦਾ। ਮੈਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ। ਸਾਧ ਸੰਗਤ ਜੀ, ਮੁਗਲ ਵੇਖਦੇ, ਸੰਸਾਰ ਵੇਖਦਾ ਹੈ, ਐਡੀਆਂ ਵੱਡੀਆਂ ਖੁਰਾਕਾਂ ਖਾਣ ਵਾਲੇ ਜਰਨੈਲ ਉਹ ਫਿੱਕੇ ਪੈ ਗਏ। 80 ਸਾਲ ਦੀ ਉਮਰ ਵਿੱਚ ਬਾਬਾ ਖੰਡਾ ਵਾਹੀ ਜਾਂਦਾ ਬਿਨਾਂ ਸਿਰ ਤੋਂ। ਕਮਾਲ ਦੀ ਗੱਲ। ਧਿਆਨ ਦਿਓ, ਹੱਥ ਵਿੱਚ ਐ ਸੀਸ ਫੜਿਆ।
ਬਾਬਾ ਦੀਪ ਸਿੰਘ ਕਹਿੰਦੇ, ਮੈਂ ਆਪਣਾ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖਣਾ ਹੈ। ਹੋਣੀ ਕਹਿੰਦੀ, ਤੂੰ ਲਾ ਲੈ ਜ਼ੋਰ, ਮੇਰੇ ਤੋਂ ਰਾਵਣ ਵਰਗੇ ਵੀ ਬਚੇ ਨਹੀਂ, ਮੇਰੇ ਤੋਂ ਕ੍ਰਿਸ਼ਨ ਭਗਵਾਨ ਵਰਗੇ ਵੀ ਬਚੇ ਨਹੀਂ। ਮੈਂ ਜਿਨ੍ਹਾਂ ਤੇ ਆ ਜਾਂ, ਮੌਤ ਆ ਮੈਂ, ਹੋਣੀ ਆ ਮੈਂ, ਆਉਣਾ ਹੀ ਆਉਣਾ ਹੈ। ਬਾਬਾ ਦੀਪ ਸਿੰਘ ਪਤਾ ਕੀ ਕਹਿੰਦੇ? ਕਹਿੰਦੇ, ਹੋਣੀਏ, ਜੇ ਤੂੰ ਰਾਵਣ ਵਰਗੇ ਨਹੀਂ ਛੱਡੇ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਅਰਦਾਸ ਕਰ ਚੁੱਕਿਆ, ਮੈਂ ਆਪਣਾ ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਭੇਟ ਕਰਾਂਗਾ, ਉੱਥੇ ਹੀ ਚੜਾਉਣਾ ਹੈ। ਕਹਿੰਦੀ, ਐਂ ਕਿਵੇਂ ਚੜਾਉਣਾ ਹੈ? ਜਾਣ ਹੀ ਨਹੀਂ ਦੇਣਾ ਮੈਂ। ਬਾਬਾ ਦੀਪ ਸਿੰਘ ਕਹਿੰਦੇ, ਮੈਂ ਜਾਣਾ ਹੈ। ਹੋਣੀ ਕਹਿੰਦੀ ਬਾਬਾ ਦੀਪ ਸਿੰਘ ਨੂੰ ਫਿਰ, ਅੱਜ ਤੱਕ ਕੋਈ ਗਿਆ ਨਾ ਸਿੰਘਾ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ, ਉਹ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ
ਮੈਨੂੰ ਲਲਕਾਰ ਕੇ।
ਸਾਰੇ ਬੋਲਿਆ ਕਰੋ।
ਕੋਈ ਗਿਆ ਨਾ ਸਿੰਘਾ, ਓ ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ,
ਉਹ ਮੈਨੂੰ ਲਲਕਾਰ ਕੇ,
ਅੱਜ ਤੱਕ ਕੋਈ ਗਿਆ ਨਾ ਸਿੰਘਾ, ਮੈਨੂੰ ਲਲਕਾਰ ਕੇ, ਅੱਜ ਤੱਕ ਕੋਈ ਗਿਆ ਨਾ ਸਿੰਘਾ।
ਬੰਨ੍ਹਦੇ ਕਿਉਂ ਕੂੜ ਦੇ ਦਾਅਵੇ? ਹੋਣੀ ਕਹਿੰਦੀ ਬਾਬਾ ਦੀਪ ਸਿੰਘ ਨੂੰ, ਐਵੇਂ ਦਾਅਵੇ ਕਰੀ ਜਾਂਦਾ, ਤੈਨੂੰ ਤਾਂ ਮੈਂ ਡਿੰਗ ਨਹੀਂ ਪੱਟਣ ਦੇਣੀ। ਬੰਨ੍ਹਦੇ ਕਿਉਂ ਕੂੜ ਦੇ ਦਾਅਵੇ, ਤੁਰ ਜੇਗਾ ਹਾਰ ਕੇ। ਬੰਨ੍ਹਦੇ ਕਿਉਂ ਕੂੜ ਦੇ ਦਾਅਵੇ,
ਤੁਰ ਜੇਗਾ ਹਾਰ ਕੇ,
ਉਹ ਤੁਰ ਜੇਗਾ ਹਾਰ ਕੇ,
ਬੰਨ੍ਹਦਾ ਕਿਉਂ ਕੂੜ ਦੇ ਦਾਅਵੇ,
ਤੁਰ ਜੇਗਾ ਹਾਰ ਕੇ।
ਬੰਨ੍ਹਦਾ ਕਿਉਂ ਕੂੜ ਦੇ ਦਾਅਵੇ, ਤੁਰ ਜੇਗਾ ਹਾਰ ਕੇ, ਬੰਨ੍ਹਦਾ ਕਿਉਂ ਕੂੜ ਦੇ ਦਾਅਵੇ।
ਐਵੇਂ ਦਾਅਵੇ ਨਾ ਕਰ ਮੇਰੇ ਸਾਹਮਣੇ, ਮੈਂ ਨਹੀਂ ਕਿਸੇ ਨੂੰ ਲੰਘਣ ਦਿੰਦੀ। ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ? ਦਾਅਵਾ ਨਹੀਂ ਏ, ਇਹ ਮੇਰਾ ਭਰੋਸਾ ਹੈ, ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰ ਚੁੱਕਿਆ। ਹੋਣੀ ਕਹਿੰਦੀ, ਮੈਂ ਤਾਂ ਨਹੀਂ ਜਾਣ ਦਿੰਦੀ, ਤੂੰ ਤਾਂ ਹਾਰ ਕੇ ਜਾਏਗਾ। ਬਾਬਾ ਦੀਪ ਸਿੰਘ ਕਹਿੰਦੇ, ਐ ਕਿਵੇਂ ਹਾਰ ਜਾਂਗਾ? ਹੋਣੀਏ, ਗੱਲ ਸੁਣ ਮੇਰੀ। ਐਂ ਕਿਹਾ ਫਿਰ ਬਾਬਾ ਦੀਪ ਸਿੰਘ ਨੇ, ਕਹਿੰਦੇ, ਮੈਂ ਅਰਦਾਸ ਕੀਤੀ ਏ, ਸਿਰ ਚੜ੍ਹਾਉਣ ਦੀ। ਬਾਬਾ ਦੀਪ ਸਿੰਘ ਜੀ ਬੋਲਦੇ ਹੋਣਗੇ, ਜਿਸ ਦੇ ਵੱਲ ਸਤਿਗੁਰ ਹੋ ਜੇ, ਜਿਸ ਦੇ ਵੱਲ ਸਤਿਗੁਰ ਹੋ ਜੇ, ਉਹਨੂੰ ਕੌਣ ਡਰਾਵੇਗਾ? ਸਿੰਘ ਦਾ ਅਰਦਾਸਾ ਕੀਤਾ, ਤੋੜ ਚੜ੍ਹ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ,
ਤੋੜ ਚੜ੍ਹ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ, ਤੋੜ ਚੜ੍ਹ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ,
ਉਹ ਤੋੜ ਚੜ੍ਹ ਜਾਵੇਗਾ ਜੀ।
ਸਿੰਘ ਦਾ ਅਰਦਾਸਾ ਕੀਤਾ, ਤੋੜ ਚੜ੍ਹ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ।
ਕਹਿੰਦੇ ਆਏ ਬਾਬਾ ਦੀਪ ਸਿੰਘ ਮਹਾਰਾਜ ਤੁਰੇ ਜਾਂਦੇ ਨੇ, ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਧਰਿਆ। ਸਾਧ ਸੰਗਤ ਜੀ, ਮੁਗਲ ਵੇਖਦੇ ਨੇ, ਇੱਕ ਹੱਥ ਵਿੱਚ ਖੰਡਾ, ਇੱਕ ਹੱਥ ਵਿੱਚ ਸੀਸ ਆਪਣਾ। ਇੱਕੋ ਗੱਲ ਕਹਿੰਦੇ ਜਾਂਦੇ ਨੇ ਸਾਰੇ, ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ ਨੀ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ ਨੀ।
ਇਹ ਤਾਂ ਬਿਨਾਂ ਸਿਰੋਂ
ਸਿੰਘ ਲੜਦੇ ਸਾਥੋਂ ਲੜਿਆ ਜਾਂਦਾ ਨੀ।
ਵਾਹ ਵਾਹ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ ਨੀ।
ਐ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਦਾ ਜਾਮ ਪੀਤਾ। ਸਾਹਿਬ ਕਮਾਲ ਸਤਿਗੁਰੂ ਕਲਗੀਧਰ ਦਾ ਅੰਮ੍ਰਿਤ, ਗੁਰੂ ਗੋਬਿੰਦ ਸਿੰਘ ਦੀਆਂ ਨਦਰਾਂ, ਗੁਰੂ ਗੋਬਿੰਦ ਸਿੰਘ ਦੀ ਦਾਤ ਝੋਲੀ 'ਚ ਪਵਾਈ। ਤੇ ਚੇਤੇ ਰੱਖਿਓ ਖਾਲਸਾ ਜੀ, ਸ਼ਹੀਦਾਂ ਦੇ ਅਸਥਾਨ ਤੇ ਬੈਠੇ ਹੋ, ਉਹਨਾਂ ਪਾਵਨ ਪਵਿੱਤਰ ਮਹਾਂਪੁਰਸ਼ਾਂ ਦੇ ਸਥਾਨ ਤੇ ਬੈਠੇ ਹੋ, ਹਠੀਆਂ ਜਪੀਆਂ ਤਪੀਆਂ ਦੇ ਸਥਾਨ ਤੇ ਬੈਠੇ ਹੋ। ਇਹ ਗੱਲ ਚੇਤੇ ਰੱਖਿਓ, ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੁੰਦੀ। ਸਿਮਰਨ ਕਰੋ, ਭਗਤੀ ਕਰੋ, ਬੰਦਗੀ ਕਰੋ। ਜਦੋਂ ਨਾਮ ਜਪਾਂਗੇ, ਭਗਤੀ ਕਰਾਂਗੇ, ਬੰਦਗੀ ਕਰਾਂਗੇ, ਸਾਡੇ ਅੰਦਰ ਮਰਨ ਦਾ ਜਜ਼ਬਾ ਫੇਰ ਪੈਦਾ ਹੋਊ।